ਹੈਲੋ ਜੀ, Kaur Sandhu Boutique ਸੈਂਟਰ ਬਾਦਸ਼ਾਹਪੁਰ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਲਓ ਜੀ, ਜਿਹੜੇ ਅੱਜ ਅਸੀਂ ਸੂਟ ready ਕੀਤੇ ਆ ਹਨਾ, ਸਿਲਾਈ ਕੀਤੇ ਆ, ਉਹ ਆਪਾਂ ਸਾਰੇ ਜਿੱਦਾਂ ਜਿੱਦਾਂ ਅਸੀਂ ਸੂਟ ਹਨਾ ready ਕਰਕੇ ਸਾਰਿਆਂ ਦੇ ਅਲੱਗ-ਅਲੱਗ ਝੋਲਿਆਂ ਦੇ ਉੱਪਰ ਨਾਮ ਵਗੈਰਾ ਲਿਖ ਦਿੰਦੇ ਹੁੰਦੇ ਆ ਇਦਾਂ ਮੈਂ ਮਾਰਕੇ ਨਾਲ। ਫਿਰ ਘਰ ਦੇ ਵਿੱਚੋਂ ਕੋਈ ਵੀ ਫੜਾ ਸਕਦਾ, ਕਿਉਂਕਿ ਆਪਣੇ ਬੁਟੀਕ ਤੇ ਕੱਪੜਾ ਬਹੁਤ ਜ਼ਿਆਦਾ ਸਿਲਾਈ ਹੋਣ ਲਈ ਆਉਂਦਾ ਹੈ। ਉਹਦੇ ਕਰਕੇ ਨਹੀਂ ਫਿਰ ਕੱਲਾ ਕੱਲਾ ਲਿਫਾਫਾ ਖੋਲ੍ਹ ਕੇ ਚੈੱਕ ਕਰਨਾ ਪੈਂਦਾ ਜੀ। ਤੇ ਕਿਉਂਕਿ ਜਦੋਂ ਨਾਮ ਵਗੈਰਾ ਲਿਖੇ ਹੁੰਦੇ ਨੇ, ਫਿਰ ਕੁੜੀਆਂ ਵੀ ਫੜਾ ਦਿੰਦੀਆਂ ਜਿਹੜੀਆਂ ਆਪਣੇ ਰੱਖੀਆਂ ਹੋਈਆਂ ਨੇ। ਕੋਈ ਵੀ ਜਿਹੜਾ ਹੈਗਾ ਦੇ ਦਿੰਦਾ ਚੱਕ ਕੇ ਕੱਪੜੇ ਵਗੈਰਾ, ਕੋਈ ਮਰਜ਼ੀ ਫੜਾ ਦੇ। ਦੇਖੋ, ਮਾਰਕੇ ਨਾਲ ਮੈਂ ਇੱਦਾਂ ਨਾਮ ਵਗੈਰਾ ਲਿਖ ਦਿੰਦੀ ਹੁੰਦੀ ਹਾਂ ਸਾਰੇ ਉੱਪਰ ਲਿਫਾਫਿਆਂ ਦੇ ਉੱਪਰ। ਫਿਰ ਜਿਹੜਾ ਹੈਗਾ ਚਲੋ ਆਸਾਨ ਹੋ ਜਾਂਦਾ। ਜਿਹੜੇ ਜਿਹੜੇ ਆਪਣੇ ਅੱਜ ਸੂਟ ਤਿਆਰ ਕਰੇ ਆ ਹਨਾ, ਇਹ ਪੰਜ ਛੇ ਘਰਾਂ ਦੇ ਸੂਟ ਹੈਗੇ ਆ ਤੇ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰਦੇ ਆ। ਦੇਖਿਓ ਤੁਸੀਂ ਸਾਰੀ ਧਿਆਨ ਨਾਲ। ਜਿਹੜੇ ਸੂਟ ਆਪਾਂ ਸਿੰਪਲ ਬਣਾਏ ਆ ਕੁਛ ਕੁ, ਕੁਛ ਕੁ ਸੂਟ ਜਿਹੜੇ ਹੈਗੇ ਨੇ ਆਪਾਂ ਨੇ ਡਿਜ਼ਾਈਨ ਕੀਤੇ ਆ ਜੀ।
ਹੈਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਨਵੇਂ ਸੂਟ ready ਹੋਇਆ ਹਨਾ ਆਪਣੇ ਬੁਟੀਕ ਤੋਂ, ਉਹ ਉਹਨਾਂ ਦੀ ਆਪਾਂ ਤੁਹਾਡੇ ਨਾਲ ਜਿਹੜੀ ਹੈਗੀ ਵੀਡੀਓ ਸ਼ੇਅਰ ਕਰਦੇ ਹੁੰਦੇ ਆ ਹਨਾ, ਵੀ ਜਿਹੜੇ ਜਿਹੜੇ ਆਪਾਂ ਸੂਟ ਬਣਾਉਣੇ ਆ, ਕਿੱਦਾਂ ਕਿੱਦਾਂ ਡਿਜ਼ਾਈਨ ਕਰਦੇ ਆ। ਤੇ ਜਿੰਨੇ ਕੁ ਸੂਟ ਆਪਣੇ ਅੱਜ ਜਾਣੇ ਆ, ਉਹ ਵਾਲੇ ਸੂਟ ਪ੍ਰੈਸਾਂ ਹੋਈਆਂ ਨੇ ਰਾਤ, ਹੁਣ ਸਾਰੇ ਆਪਾਂ ਅਲੱਗ-ਅਲੱਗ ਕਰਕੇ ਜਿਹੜੇ ਹੈਗੇ ਨੇ ਪਾ ਦਾਂਗੇ। ਜਿਵੇਂ ਜਿਵੇਂ ਹੈਗੇ ਆ ਉੱਦਾਂ ਉੱਦਾਂ ਸਾਰੇ ਰੱਖ ਦਾਂਗੇ ਜੀ। ਜਿਵੇਂ ਜਿਹੜੇ ਕਿਵੇਂ ਕਿਵੇਂ ਹਨਾ ਸਾਰੇ ਘਰਾਂ ਦੇ ਦੇਣੇ ਆ ਸੂਟ, ਉੱਦਾਂ ਉੱਦਾਂ ਹੀ ਜਿਹੜੇ ਹੈਗੇ ਨੇ ਇਕੱਠੇ ਕਰ ਦਾਂਗੇ। ਲਓ ਜੀ, ਹੁਣ ਆਪਾਂ ਦਿਖਾਉਣ ਲੱਗੇ ਆ ਜਿਹੜਾ ਆਪਣਾ ਪਹਿਲਾ ਸੂਟ ਹੈਗਾ ਆ। ਦੇਖੋ, ਇਹ ਜਿਹੜੀ ਹੈਗਾ ਕੈਮਰਿਕ ਦਾ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈਗਾ ਆ। ਇਹ ਥੋੜ੍ਹਾ ਜਿਹਾ ਜ਼ਿਆਦਾ ਕੱਪੜਾ ਜਿਹੜਾ ਹੈਗਾ ਪਤਲਾ ਸੀਗਾ ਤੇ ਇਹਦੇ ਵਿੱਚ ਆਪਾਂ ਨੇ ਲਾਈਨਿੰਗ ਲਾਈ ਹੈ। ਆ ਦੇਖੋ, ਵਿੱਚੋਂ ਅਸੀਂ ਲਾਈਨਿੰਗ ਜਿਹੜੀ ਹੈਗੀ ਢਿੱਲੀ ਰੱਖਦੇ ਹੁੰਦੇ ਆ। ਵੈਸੇ ਵੀ ਆਪਾਂ ਧੋ ਕੇ ਲਾਉਣੇ ਆ ਲਾਈਨਿੰਗ ਵੀ ਸਾਡੀ ਜਿਹੜੀ ਹੈਗੀ ਢਿੱਲੀ ਰੱਖੀ ਹੁੰਦੀ ਹੈ, ਕਿਉਂਕਿ ਜਿਹੜਾ ਹੈਗਾ ਉੱਪਰ ਕਈਆਂ ਦੇ ਤੁਸੀਂ ਦੇਖਿਆ ਹੋਣਾ ਇੱਥੇ ਵਲ ਪੈ ਜਾਂਦਾ, ਉੱਪਰ ਵਲ ਪੈ ਜਾਂਦਾ। ਉਹ ਜੇ ਲਾਈਨਿੰਗ ਪੂਰੀ ਪੂਰੀ ਲਾਉਣੇ ਆ, ਉਹਦੇ ਨਾਲ ਹੋ ਜਾਂਦਾ ਜੀ। ਜਦੋਂ ਆਪਾਂ ਵਿੱਚੋਂ ਲਾਈਨਿੰਗ ਢਿੱਲੀ ਰੱਖ ਕੇ ਲਾਵਾਂਗੇ, ਵਿੱਚ ਵਲ ਪਿਆ ਹੋਇਆ ਕਿਸੇ ਨੇ ਨਹੀਂ ਦੇਖਣਾ, ਉੱਪਰ ਵਲ ਪਿਆ ਹੋਇਆ ਜਿਹੜਾ ਬੁਰਾ ਲੱਗਦਾ। ਆ ਦੇਖੋ, ਇਹ ਇਹਦੀ ਸਲਵਾਰ ਇਹਦੇ ਨਾਲ ਇਹ ਹੈਗੀ ਹੈ, ਇਹਦੇ ਨਾਲ ਦੀ ਜਿਹੜੀ ਪਾਈਪਿੰਗ ਕੱਢੀ ਹੋਈ ਹੈ ਸਲਵਾਰ ਨਾਲ ਦੀ।
ਤੇ ਇਹਦਾ ਗਲਾ ਆਪਾਂ ਨੇ ਵੀ ਸ਼ੇਪ 'ਚ ਬਣਾਇਆ ਤੇ ਚਾਕਾਂ ਤੇ ਜਿਹੜੀ ਹੈਗੀ ਪਾਈਪਿੰਗ ਕੱਢੀ ਹੈ, ਬਾਹਾਂ ਤੇ ਵੀ ਪਾਈਪਿੰਗ ਕੱਢੀ ਹੈ। ਪਾਕਿਸਤਾਨੀ ਬਾਂਹ ਕਰੀ ਹੈ, ਜ਼ਿਆਦਾ ਖੁੱਲ੍ਹੀ ਨਹੀਂ ਕਰੀ ਹੈਗੀ। ਇਹਦੀ 7 ਇੰਚ ਦੀ ਮੂਹਰੀ ਹੈਗੀ ਹੈ, 7 ਇੰਚ ਦੀ ਮੂਹਰੀ ਰੱਖੀ ਆਪਾਂ ਨੇ। ਸਲਵਾਰ ਜਿਹੜੀ ਹੈਗੀ ਸਿੰਪਲ ਹੈਗੀ ਹੈ। ਆਪਣੇ ਕੋਲੇ ਪਹਿਲਾ ਸੂਟ ਇਹ ਹੈਗਾ ਆ। ਇਹ ਜਿਹੜੇ ਹੈਗੇ ਤਿੰਨ ਚਾਰ ਸੂਟ ਜਿਹੜੇ ਹੈਗੇ ਸਿੰਪਲ ਨੇ ਜੀ, ਇਹ ਬਿਲਕੁਲ ਸਿੰਪਲ ਹੈਗੇ, ਇਹਨਾਂ ਦੇ ਕੁਛ ਨਹੀਂ ਕੀਤਾ ਹੋਇਆ। ਇਹਨਾਂ ਦੀਆਂ ਦੋ ਦੀਆਂ ਸਲਵਾਰਾਂ ਰਹਿੰਦੀਆਂ ਨੇ, ਹਜੇ ਕਰ ਰਹੀਆਂ ਨੇ ਤੇ ਕਰ ਰਹੇ ਹਾਂ ਸਲਵਾਰਾਂ। ਜਿਹੜੇ ਤਿਆਰ ਹੋ ਗਏ ਸੂਟ ਹਨਾ, ਚਲੋ ਹੁਣ ਹੋ ਜਾਣਗੀਆਂ ਉਹ ਤਾਂ ਸਲਵਾਰਾਂ। ਤੇ ਇਹਦੇ ਨਾਲ ਦੀ ਵੀ ਸਲਵਾਰ ਰਹਿੰਦੀ ਹੈਗੀ। ਬਾਕੀ ਇੱਕ ਆਪਣਾ ਇਹ ਵਾਲਾ ਸੂਟ ਹੈ ਰਿਓਨ ਦਾ, ਇਹ ਵੀ ਬਿਲਕੁਲ ਆਪਾਂ ਨੇ ਪਲੇਨ ਰੱਖਿਆ ਜੀ, ਕੁਛ ਨਹੀਂ ਉੱਪਰ ਲਾਇਆ ਹੈਗਾ, ਪ੍ਰਿੰਟਡ ਸੂਟ ਸੀਗਾ। ਤੇ ਉਸ ਤੋਂ ਬਾਅਦ ਜਿਹੜਾ ਹੈਗਾ ਆਪਾਂ ਨੇ ਇਹ ਵਾਲਾ ਸੂਟ ਬਣਾਇਆ। ਕਾਟਨ ਦੇ ਸੂਟ ਆ ਸਾਰੇ ਗਰਮੀ ਦੇ ਹਿਸਾਬ ਨਾਲ। ਆਹ ਦੇਖੋ, ਇਹ ਜਿਹੜਾ ਹੈਗਾ ਮੈਚਿੰਗ ਸੂਟ ਸੀਗਾ। ਦੇਖੋ, ਇਸ ਤਰ੍ਹਾਂ ਜਿਹੜੀ ਹੈਗੀ ਇਹਦੀ ਮੂਹਰੀ ਹੈਗੀ ਹੈ। ਇਹਦਾ ਕਮੀਜ਼ ਆਪਾਂ ਨੇ, ਇਹ ਕਮੀਜ਼ ਦੀ ਜਿਹੜੀ ਹੈਗੀ ਆਪਾਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਹੈ ਜੀ। ਤੁਸੀਂ ਜਿਹੜਾ ਹੈਗਾ ਸਾਡੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ ਵੀ ਇਹ ਕਿੱਦਾਂ ਅਸੀਂ ਇਹ ਲੈਸ ਲਾ ਕੇ ਡਿਜ਼ਾਈਨ ਕਰ ਸਕਦੇ ਹਾਂ ਸੂਟਾਂ ਦੇ ਉੱਪਰ ਆਪਣਿਆਂ ਦੇ। ਇਹ ਜਿਹੜਾ ਹੈਗਾ ਐਦਾਂ ਤੁਸੀਂ ਪੈਨਲ ਲੈਸ ਵੀ ਲਾ ਸਕਦੇ ਹੋ, ਜਿੱਦਾਂ ਸਿੱਧੀ ਸਟ੍ਰੇਟ ਲਾਈਨ ਦੇ ਵਿੱਚ ਲਾ ਸਕਦੇ ਹੋ। ਇਹ ਸਾਡਾ ਜਿਹੜੀ ਹੈਗੀ ਤੁਸੀਂ ਵੀਡੀਓ ਦੇਖ ਸਕਦੇ ਹੋ, ਬਿਲਕੁਲ ਸੌਖੇ ਤਰੀਕੇ ਨਾਲ ਸਿਖਾਈ ਹੋਈ ਹੈ। ਦੇਖੋ, ਨੀਚੇ ਇਹਦੇ ਕੱਪੜਾ ਹੀ ਹੁੰਦਾ, ਇਹ ਕਟਿੰਗ ਕਰਕੇ ਨਹੀਂ ਪਾਈ ਹੋਈ ਸਾਡੀ ਲੈਸ, ਕਟਿੰਗ ਕਰਕੇ ਨਹੀਂ ਪਾਈ ਹੋਈ। ਨੀਚੇ ਵੀ ਆਪਾਂ ਨੇ ਪਾਈਪਿੰਗ ਦੀ ਤਰ੍ਹਾਂ ਹੀ ਦਿੱਤੀ ਹੈ ਲੈਸ। ਤੇ ਉੱਪਰ ਜਿਹੜੇ ਹੈਗੇ ਆ ਦੇਖੋ, ਦੋ ਦੋ ਪਿੰਟੈਕਸ ਪਾਏ ਹੋਏ ਆ। ਇਹ ਲੈਸ ਦੇ ਆਲੇ ਦੁਆਲੇ ਦੋ ਦੋ ਪਿੰਟੈਕਸ ਪਾਏ ਆ, ਦੋ ਇੱਧਰ ਪਾਏ ਆ, ਦੋ ਇੱਧਰ ਪਾਏ ਆ। ਤੇ ਕਾਟਨ ਦਾ ਸੂਟ ਹੈਗਾ। ਆਪਾਂ ਬਾਕੀ ਬਾਹਾਂ ਤੇ ਦੇਖੋ ਪਾਕਿਸਤਾਨੀ ਬਾਂਹ ਕਰੀ ਹੈ, ਬਾਹਾਂ ਤੇ ਮੈਂ ਤਿੰਨ ਤਿੰਨ ਪਿੰਟੈਕਸ ਪਾਏ ਆ। ਤੇ ਮੂਹਰੇ ਆਪਾਂ ਨੇ ਇਹ ਵਾਲੀ ਲੇਸ ਹੀ ਲਾਈ ਹੈ, ਇਹ ਵਾਲੀ ਨਹੀਂ ਲਾਈ ਇੱਥੇ। ਆਹ ਦੇਖੋ, ਹਲਕਾ ਜਿਹਾ ਡਿਜ਼ਾਈਨ ਜਿਹੜਾ ਹੈਗਾ ਬਾਹਾਂ ਦਾ ਕਰਿਆ। ਬਾਕੀ ਨਾਲ ਆਪਾਂ ਨੇ ਜਿਹੜਾ ਕਰਿਆ ਜੀ ਮੂਹਰੀ, ਮੂਹਰੀ ਇਸ ਤਰ੍ਹਾਂ ਆਪਾਂ ਨੇ ਦੇਖੋ ਰੱਖੀ ਹੈ, ਮੂਹਰੀ ਦੇ ਨੀਚੇ ਆਪਾਂ ਨੇ ਲੈਸ ਲਾਈ ਹੈ। ਇਹ ਵਾਲਾ ਆਪਣਾ ਹੈਗਾ ਸੂਟ। ਉਸ ਤੋਂ ਅਗਲਾ ਸੂਟ ਆਪਣਾ ਹੈਗਾ ਜੀ ਇਹ ਵਾਲਾ। ਆਹ ਦੇਖੋ, ਇਹ ਵੀ ਇਸ ਤੇ ਵੀ ਮੂਹਰੀ ਤੇ ਆਪਾਂ ਨੇ ਲੈਸ ਲਾਈ ਹੈ ਜ਼ਰੂਰ ਨਾਲ ਦੀ, ਜਿੱਦਾਂ ਆਪਾਂ ਕਮੀਜ਼ ਤੇ ਲੈਸ ਲਾਈ ਹੈ। ਹੁਣ ਮੂਹਰੀ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ ਜੀ ਲੈਸ ਦਾ, ਉਹ ਹਿਸਾਬ ਨਾਲ ਹੀ ਆਪਾਂ ਜਿਹੜੇ ਹੈਗੇ ਸੂਟ ਡਿਜ਼ਾਈਨ ਕਰਦੇ ਹਾਂ।
ਆਹ ਦੇਖੋ, ਇਹ ਹੈਗਾ ਆਪਣਾ ਘੇਰੇ ਦਾ ਡਿਜ਼ਾਈਨ। ਘੇਰੇ ਦਾ ਡਿਜ਼ਾਈਨ ਹੈਗਾ ਇਹ ਆਪਾਂ ਕਟਿੰਗ ਕਰਕੇ ਲੈਸ ਪਾਈ ਹੋਈ ਹੈ। ਦੇਖੋ, ਕਟਿੰਗ ਕਰਕੇ ਲੈਸ ਪਾਈ ਹੈ ਨੀਚੇ, ਵਿੱਚ ਆਪਾਂ ਨੇ ਕਟਿੰਗ ਕਰਕੇ ਲੈਸ ਪਾਈ ਹੈ। ਇੱਕ ਇੱਕ ਜਿਹੜਾ ਆਲੇ ਦੁਆਲੇ ਲੈਸ ਦੇ pintex ਪਾਇਆ। ਇਹ ਲੈਸ ਜਿਹੜੀ ਹੈਗੀ ਆਪਾਂ ਨੇ ਦੱਬ ਕੇ ਪਾਈ ਹੈ। ਆਹ ਦੇਖੋ, ਦੱਬ ਕੇ ਪਾਈ ਹੈ, ਜਿੱਦਾਂ ਲੈਸ ਲਾ ਕੇ ਦੱਬ ਦਿੰਨੇ ਆ। ਇਹ ਆਪਾਂ ਨੇ ਪਾਈ ਹੈ ਜੀ, ਇਹ ਨੀਚੇ ਲਾਈ ਹੈ। ਤੇ ਇਹਦੀ ਵੀ ਆਪਣੀ ਵੀਡੀਓ ਦਿੱਤੀ ਹੋਈ ਹੈ ਆਪਣੇ ਚੈਨਲ ਤੇ, ਉਹਦੇ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਵੀ ਕਿੱਦਾਂ ਆਪਾਂ ਨੇ ਇਹ ਲੈਸਾਂ ਲਾ ਕੇ ਤੁਸੀਂ ਕਾਟਨ ਦੇ ਸੂਟਾਂ ਨੂੰ ਤਿਆਰ ਕਰ ਸਕਦੇ ਹੋ। ਜਿਹੜਾ ਹੈਗਾ ਸਿੰਪਲ ਜਿਹੇ ਸੂਟ ਹੈਗੇ, ਇਹਦੀ ਵੀ ਆਪਾਂ ਨੇ ਪਾਕਿਸਤਾਨੀ ਬਾਂਹ ਕਰੀ ਹੈ ਜੀ, ਬੈਲ ਸਟਾਈਲ ਬਾਂਹ ਕਰੀ ਹੈ ਇਹਦੀ ਵੀ ਆਪਾਂ ਨੇ। ਆ ਦੇਖੋ, ਬੜਾ ਸੋਹਣਾ ਲੱਗਦਾ ਹੈ, ਜਿੱਦਾਂ ਕਿ ਆਪਣੇ ਬਾਹਰ ਅੰਦਰ ਪਾਉਣ ਵਾਲੇ ਸੂਟ ਬਣ ਜਾਂਦੇ ਆ, ਜੇ ਆਪਾਂ ਥੋੜ੍ਹਾ ਜਿਹਾ ਇਹਨਾਂ ਨੂੰ ਹਨਾ ਡਿਜ਼ਾਈਨ ਕਰ ਲੈਂਦੇ ਆ। ਦੇਖੋ, ਇਹ ਵੀ ਸਲਵਾਰ ਤੇ ਵੀ ਬਹੁਤ ਜ਼ਿਆਦਾ ਸੋਹਣੀ ਲੱਗਦੀ ਹੈ। ਜਿੱਦਾਂ ਹੁਣ ਚੌੜੀ ਮੂਹਰੀ ਦਾ ਰਿਵਾਜ ਨਹੀਂ ਹੈਗਾ ਜੀ, ਜ਼ਿਆਦਾ ਕੋਈ ਚੌੜੀ ਮੂਹਰੀ ਨਹੀਂ ਪਾਉਂਦਾ, ਅਸੀਂ 1.25 ਕੁ ਇੰਚ ਦੀ ਮੂਹਰੀ ਪਾਈ ਹੈ ਇਹਦੇ ਵਿੱਚ ਵੀ। ਤੇ ਹੁਣ ਜਿਹੜਾ ਹੈਗਾ ਚੌੜੀ ਮੂਹਰੀ, ਚੌੜਾਈ ਮੂਹਰੀ ਦੀ ਕੋਈ ਨਹੀਂ ਪਾਉਂਦਾ ਜੀ, ਟਰੈਂਡ ਨਹੀਂ ਹੈਗਾ ਬਿਲਕੁਲ ਵੀ। ਬਾਕੀ ਆਪਣੇ ਇਹ ਵਾਲੇ ਸੂਟ ਹੈਗੇ ਆ ਹਨਾ, ਤੇ ਇਹ ਜਿਹੜੇ ਉਹਨਾਂ ਦੇ ਸੂਟ ਹੈਗੇ ਸੀਗੇ, ਇਹ ਕਿਸੇ ਦੇ ਚਾਰ ਸੂਟ ਆਏ ਸੀ, ਤਿੰਨ ਸੂਟ ਆਏ ਸੀਗੇ, ਸੌਰੀ। ਇਹ ਸੂਟ ਉਹਨਾਂ ਦਾ ਬਣਿਆ ਨਹੀਂ, ਇਹ ਉਹਨਾਂ ਦਾ ਨਾਪ ਵਾਲਾ ਸੂਟ ਹੈਗਾ ਆ। ਉਹਨਾਂ ਦੇ ਦੋ ਸੂਟ ਅਸੀਂ ਤਿਆਰ ਕਰਤੇ, ਇਹ ਬਣਿਆ ਨਹੀਂ ਜੀ, ਇਹ ਅਸੀਂ ਵਿੱਚ ਹੀ ਜਿਹੜਾ ਹੈਗਾ ਵਾਪਸ ਕਰ ਦਾਂਗੇ ਨਾਲ ਹੀ। ਇਹ ਵੀ ਜਿਹੜੇ ਨਾਪ ਵਾਲੇ ਸੂਟ ਹੈਗੇ ਆ, ਜਿਹੜੇ ਜਿਹੜੇ ਜਿੱਦਾਂ ਕਿਸੇ ਦੇ ਹਨਾ ਨਾਪ ਵਾਲੇ ਸੂਟ ਹੈਗੇ ਆ, ਉਹਦੇ ਵਿੱਚ ਹੀ ਨਾਪ ਦੇ ਵਿੱਚ ਅਗਲੇ ਦਾ ਸੂਟ ਜਿਹੜਾ ਹੈਗਾ ਆਪਾਂ ਪਾ ਦਾਂਗੇ। ਫਿਰ ਜਿਹੜਾ ਹੈਗਾ ਚਲੋ ਫੜਾਉਣਾ ਸੌਖਾ ਹੋ ਜਾਂਦਾ ਜੀ, ਇੱਕੋ ਲਖਤ ਜਿਹੜਾ ਤਰਪਾਈਆਂ ਕਰਕੇ ਇਕੱਠੇ ਪਾਏ ਹੁੰਦੇ ਆ ਹਨਾ, ਫਿਰ ਉਹਦੇ ਕਰਕੇ ਪਤਾ ਨਹੀਂ ਲੱਗਦਾ ਹੈਗਾ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਜੀ, Kaur Sandhu Vlog ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ। ਜਿੰਨੇ ਕੁ ਵੀ ਆਪਾਂ ਹਨਾ ਸੂਟ ਜਿਹੜੇ ਹੈਗੇ ਨੇ ਡਿਜ਼ਾਈਨ ਕਰਦੇ ਹੁੰਦੇ ਆ, ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਦੇ ਹੁੰਦੇ ਆ, ਤੇ ਤਾਂ ਕਿ ਜਿਹੜੀਆਂ ਮੇਰੇ ਭੈਣਾਂ ਘਰੇ ਸਿਲਾਈ ਵਗੈਰਾ ਕਰਦੀਆਂ ਨੇ ਹਨਾ, ਸਾਰਿਆਂ ਨੂੰ ਪਤਾ ਲੱਗ ਸਕੇ ਵੀ ਚਲੋ ਹਲਕੇ ਫੁਲਕੇ ਜਿਹੜੇ ਡਿਜ਼ਾਈਨ ਤਾਂ ਆਪਾਂ ਘਰੇ ਤਿਆਰ ਕਰਕੇ ਪਾ ਹੀ ਸਕਦੇ ਹਾਂ ਜਿੰਨੇ ਕੁ, ਕਿਉਂਕਿ ਕੰਮ ਦਾ ਬਹੁਤ ਰਸ ਹੈ ਜੀ। ਇੱਕ ਗੱਲ ਹੋਰ ਆਪਾਂ ਕਹਿਣੇ ਆ ਹਨਾ, ਤੇ ਜਿਹੜਾ ਵਿੱਚ ਜਲਦੀ ਕਹਿ ਦਿੰਦੀਆਂ ਨੇ ਮੇਰੇ ਭੈਣਾਂ, ਜਲਦੀ ਸੂਟ ਦੇ ਦਿਓ, ਜਲਦੀ ਜਿਹੜਾ ਹੈਗਾ ਦੇ ਸਕਦੇ ਹਾਂ ਜੀ। ਸੂਟ ਤਾਂ ਆਪਾਂ ਇੱਕ ਦਿਨ 'ਚ ਬਣਾ ਕੇ ਦੇ ਸਕਦੇ ਹਾਂ, ਕਿਉਂਕਿ ਜਿਹੜੇ ਆਪਣੇ ਕੋਲੇ ਪਹਿਲਾਂ ਹਨਾ ਸੂਟ ਆਏ ਹੁੰਦੇ ਆ ਹਨਾ, ਉਹ ਵੀ ਦੇਣੇ ਹੁੰਦੇ ਆ। ਤੇ ਅਸੀਂ ਘੱਟੋ ਘੱਟ 10-15 ਦਿਨਾਂ ਦਾ ਟਾਈਮ ਜ਼ਰੂਰ ਦਿਆ ਕਰੋ। ਚਲੋ ਐਵੇਂ ਤਾਂ ਜੇ ਕਿਸੇ ਦਾ ਜ਼ਿਆਦਾ ਜ਼ਰੂਰੀ ਹੁੰਦਾ ਹੈ ਨਾ, ਗਾਹਕ ਆਪਣੇ ਲੱਗੇ ਹੋਏ ਆ, ਜ਼ਰੂਰੀ ਹੁੰਦਾ, ਉਹਦਾ ਆਪਾਂ ਦੇ ਵੀ ਦਿੰਦੇ ਹਾਂ। ਜਿਵੇਂ ਡੇਟ ਵਗੈਰਾ ਆਈ ਹੁੰਦੀ ਹੈ ਹਨਾ, ਜਿਹੜੇ ਬਾਹਰਲੇ ਵਗੈਰਾ ਕੱਪੜੇ ਨੇ ਉਹਨਾਂ ਦੇ ਭੇਜਣੇ ਹੁੰਦੇ ਆ, ਜਿਵੇਂ ਬਾਹਰ ਜਾਂਦੇ ਨੇ ਹਨਾ, ਤੇ ਕਿਉਂਕਿ ਉਹਨਾਂ ਦੀ ਡੇਟ ਹੁੰਦੀ ਹੈ ਹਨਾ ਜੀ, ਉਹਨਾਂ ਨੇ ਜਾਣਾ ਹੁੰਦਾ, ਉਹਨਾਂ ਦੇ ਜ਼ਰੂਰੀ ਹੁੰਦੇ ਆ ਦੇਣੇ। ਚਲੋ ਇੱਥੇ ਵਾਲੇ ਆਪਾਂ ਪਿੰਡਾਂ 'ਚ ਤਾਂ ਇੱਕ ਅੱਧਾ ਦਿਨ ਮਗਰੋਂ ਫੜ ਲਾਂਗੇ, ਕੋਈ ਫਰਕ ਨਹੀਂ ਪੈਂਦਾ ਹੈਗਾ। ਜਿਹੜੇ ਬਾਹਰਲੇ ਆ ਉਹਨਾਂ ਦੇ ਦੇਣੇ ਜ਼ਰੂਰੀ ਹੋ ਜਾਂਦੇ ਨੇ, ਅਗਲੇ ਨੇ ਆਪਦੀ ਪੈਕਿੰਗ ਵਗੈਰਾ ਕਰਨੀ ਹੁੰਦੀ ਹੈ, ਹਨਾ। ਲਓ ਜੀ, ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਹੁੰਦੀਆਂ ਨੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।